you. Mm -hmm. ਉਲਾਥ ਦੇ ਵਿਧਾਇਕ ਸੁਖਪਾਲ ਸਿੰਘ ਖੈਰਾ ਨਾਬਾਦੀ ਨਮੀ ਜੀਲਾ ਜੇਲ੍ਹ ਦੇ ਵਿੱਚ ਨ ਸਰਪੰਦ ਨੇ ਉਹਨਾਂ ਨੂੰ ਮਿਲਣ ਦੇ ਲਈ ਪੰਜਾਬ ਕਾਂਗਰਸ ਇੰਚਾਰਜ ਦਵਿੰਦਰ ਯਾਦਵ, ਪ੍ਰਦੇਸ਼ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਫੜਿੰਗ, ਸੀਐਲਪੀ ਨੇਤਾ ਪ੍ਰਤਾਪ ਸਿੰਘ ਬਾਜਪਾ ਸਾਬਕਾ ਕੈਬਨਿਟ ਮੰਤਰੀ ਸਾਦੂ ਸਿੰਘ ਸਮੀਤ ਹੋਰ ਵੀ ਜਿਹੜੇ ਵਿਧਾਇਕ ਪਹੁੰਚੇ ਸੁਖਪਾਲ ਖੈਰਾ ਦੇ ਨਾਲ ਇਸੇ ਦੌਰਾਨ ਸਵਾ ਘੰਟਾ ਉਹਨਾਂ ਦੀ ਮੁਲਾਕਾਤ ਹੋਈ ਹੈ ਇਸ ਮੌਕੇ ਪੰਜਾਬ ਕਾਂਗਰਸ ਇੰਚਾਰਜ ਦਵਿੰਦਰ ਯਾਦਵ ਨੇ ਕਿਹਾ ਕਿ ਸੁਖਪਾਲ ਸਿੰਘ ਖੈਰਾ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੇ ਉਹਨਾਂ ਤੇ ਇੱਕ ਹੋਰ ਮਾਮਲਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਟੱਕਿਆ ਗਿਆ ਜਦੋਂ ਕਿ ਉਹਨਾਂ ਦੀ ਜ਼ਮਾਨਤ ਇਸ ਕੇਸ ਦੇ ਵਿੱਚ ਹੋ ਚੁੱਕੀ ਸੀ ਦੂਸਰੇ ਪਾਸੇ ਇਸ ਮੌਕੇ ਸਾਫ ਦਾ ਵਿਧਾਇਕ ਕੁਲਜੀਤ ਨਾਗਰਿਕ ਨੇ ਕਿਹਾ ਕਿ ਭਾਜਪਾ ਦਾ ਲੋਕ ਸਭਾ ਚੋਣਾਂ ਦੇ ਵਿੱਚ ਜੋ ਹਾਲ ਹੋਵੇਗਾ ਉਹ ਕਦੇ ਨਹੀਂ ਵੇਖਿਆ ਹੁਣ ਨਾਗਰਿਕ ਹੈ ਕਿ ਜੇਕਰ ਇਕੱਲੀ ਹੀ ਕਾਂਗਰਸ ਚੋਣ ਲੜਦੀ ਹੈ ਤਾਂ ਸਾਰੀਆਂ ਪਾਰਟੀਆਂ ਨਾਲੋਂ ਉੱਪਰ ਹੈ ਸੋ ਜਦੋਂ ਉਹਨਾਂ ਨੂੰ ਆਪ ਪਾਰਟੀ ਤੇ ਕਾਂਗਰਸ ਦੇ ਅਲਾਈਂਸ ਦੇ ਬਾਰੇ ਪੁੱਛਿਆ ਗਿਆ ਤਾਂ ਉਹਨੇ ਕਿਹਾ ਕਿ ਇਹ ਅਲਾਈਂਸ ਬਿਲਕੁਲ ਹੀ ਨਹੀਂ ਹੋ ਸਕਦਾ ਕਿਉਂਕਿ ਜੋ ਰਾਜਨੀਤੀ ਹੋ ਰਹੀ ਹੈ ਉਹ ਬਿਲਕੁਲ ਹੀ ਗੰਦੀ ਰਾਜਨੀਤੀ ਹੈ जो आम आदमी पार्टी है बहुत ही विंडिक्टिव राजनीति की तरफ अपना काम कर रही है सुखपाल खेरा जी कांग्रेस के एक सीनियर लीडर हैं और जिस तरीके का उनके साथ हुआ मतलब बेल होने के बाद उसी दिन सुबह सुबह एक नई एफआईआर दायर करके दोबारा से उनको जेल में डालना मैं समझता हूं कि बहुत ही हमारे लोकतंत्र के लिए बहुत गलत बात है हम आज मिले सी तकड़े ने आप तकड़े रहो की तरफ से लड़ाई है उसको हमेशा लड़ते हैं सरकार है। की मंशा क्या है इसके पीछे निश्चित आप देख रहे हैं ना मैं क्या इंडिक राजनीति बिल्कुल सामने आ रही है छोटे से छोटे नेता और बड़े से बड़े नेता को आज जिस तरीके से प्रताड़ित किया जा रहा है ਅਮੁੱਤੇ ਵਰਤਨਾ ਕਰਦੇ ਜਾਂ ਤਾਂ ਕੋਈ ਸੀਟਾਂ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ ਹੈ ਗੈਂਗਸਰਵਾੜ ਗੈਂਗਸਰਵਾੜ ਨਾਲ ਜੋੜੇ ਜਾ ਰਹੇ ਜਿਸ ਤਰ੍ਹਾਂ ਸਖਪਾਲ ਕਹਿ ਰਹੇ ਹਨ ਦੁਬਾਰਾ ਕਹਿ ਰਹੇ ਨੇ ਜਗਤਪ੍ਰਭੂ ਘਵਾਨ ਪ੍ਰਿਆ ਭਵਾਨ ਪ੍ਰੇਮ ਇਹ ਵੀ ਸਾਹਮਣੇ ਆ ਜਾਏਗਾ ਔਰ मैं समझता हूँ ये उसी पाल का एक उदीके आज आप देख रहे हैं की मैं हूँ अध्यक्ष जी है सी एल पी लीडर है हम सब उनके साथ खड़े हुए है इस दुख की घड़ी में निश्चित ही हम उनके साथ खड़े हैं उनकी न्याय की लड़ाई में हम साथ खड़े रहेंगे ਆਪੀ ਤੇ ਕਾਉਨਲ ਕਿਸ ਤਰ੍ਹਾਂ ਖਤਮ ਹੋ ਗਿਆ ਨਬਜੋ ਸਿੱਧੂ ਦੇ ਲੈ ਕੇ ਜਿਸ ਤਰ੍ਹਾਂ ਵਿਵਾਦ ਕਰਾ ਲੋ ਕਮੈਂਟਸ ਵੀ ਹੈਵ ਬੈਲਰਡੀ ਸਪੋਕਨ ਅਬਾਊਟ ਇ ਸਰ ਕਿਸ ਤਰ੍ਹਾਂ ਦੇਖ ਜੋ ਜਿੱਦ ਸਿੱਧੂ ਦੇ ਤੇਵਰ ਨਾਲ ਤੁਹਾਨੂੰ ਲੱਗਦਾ ਨ ਵੀ ਪਾਰਟੀ ਖਰਾਬ ਹੋ ਰਹੀ ਹੈ ਮੈਨੂੰ ਇੱਕ ਗੱਲ ਦੱਸੋ ਸਾਰੀਆਂ ਗੱਲਾਂ ਪਾਰਟੀ ਤੇ ਡਿਸਪਲਨ ਨੂੰ ਲੈ ਕੇ ਇਨਚਾਰਜ ਸਾਹਿਬ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ ਕੱਲ ਦੀ ਪ੍ਰੈਸ ਕਾਨਫਰੰਸ ਕਰ ਲਈਆਂ ਉਹਨੂੰ ਪਹਿਲਾਂ ਵੀ ਕਰ ਲਈਆਂ ਔਰ ਜਿਹੜੀਆਂ ਕੋਈ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੈਗੇ ਆ ਉਹਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ ਆ ਜਿਹੜਾ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਵਾਲਾ ਜਥੇਬੰਦਕ ਵਿਅਕਤੀ ਹੈ ਉਹ ਹਮੇਸ਼ਾ ਘਰ ਦੀ ਗੱਲ ਅੰਦਰ ਰੱਖਦਾ ਆ ਔਰ ਜਿਹੜੀ ਗੱਲ ਕਿਸੇ ਵਿਰੋਧੀ ਦੀ ਉਹ ਬਾਹਰ ਕਰਦਾ ਆ ਸੋ ਤੁਸੀਂ ਵੀ ਤੁਸੀਂ ਸਮਝ ਲਓ ਸੋ ਇਸ ਕਰਕੇ ਸਿੱਧੂ ਸਾਹਬ ਨਾਲ ਜਿਹੜੀ ਵੀ ਕੋਈ ਗੱਲ ਹੈਗੀ ਹੈ ਉਹ ਗੱਲ ਜਿਹੜੀ ਹੈਗੀ ਆ ਜਥੇਬੰਦਕ ਢਾਂਚੇ ਦੀ ਗੱਲ ਹੈ ਔਰ ਜਥੇਬੰਦਕ ਢਾਂਚੇ ਦੇ ਮੁਤਾਬਕ ਸਾਰੀ ਪਾਰਟੀ ਉਹਦੇ ਉੱਤੇ ਕੰਮ ਕਰ ਰਹੀ ਹੈ। ਲੈयंस ਨੂੰ ਕਿਸ ਤਰ੍ਹਾਂ ਦੇਖਦੇ ਹੋ ਕੀ ਲੱਗਦਾ? ਅਲਾਈਂਸ ਦੇ ਬਾਰੇ ਦੇ ਵਿੱਚ ਪੰਜਾਬ ਦੇ ਸਾਰੇ ਦੇ ਸਾਰੇ ਅਲਾਈਂਸ ਨੂੰ ਲੈ ਕੇ ਪਾਰਟੀ ਨੂੰ ਆਪਣੀਆਂ ਭਾਵਨਾਵਾਂ ਦੱਸ ਦਿੱਤੀਆਂ ਨੇ ਔਰ ਖਾਸ ਤੌਰ ਤੇ ਹਰ ਵਰਕਰ ਥੱਲੇ ਤੋਂ ਲੈ ਕੇ ਲੀਡਰ ਤੱਕ ਉਸ ਗੱਲ ਦੇ ਖਿਲਾਫ ਹੈ ਕਿ ਜੋ ਪਾਰਟੀ ਦੇ ਲੀਡਰਾਂ ਦੇ ਨਾਲ ਔਰ ਪਾਰਟੀ ਦੇ ਖਿਲਾਫ ਜਿਸ ਤਰ੍ਹਾਂ ਦੀ ਮੁਹਿੰਮ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਨੇ ਬਣਾਈ ਹੈ ਉਹਦੇ ਮੁਤਾਬਕ ਥੱਲੇ ਵਰਕਰ ਨਾਲ ਇਕੱਠੇ ਹੋ ਕੇ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ ਜੇ ਪ੍ਰੈਸ਼ਰ ਆ ਗਿਆ ਜੀ ਫੇਰ ਫਿਰ ਤਾਂ ਉਹ ਜੁੜਨਾ ਪਵੇਗਾ ਦੇਖੋ ਮੇਰੀ ਇੱਕ ਗੱਲ ਸੁਣੋ ਪਾਰਟੀ ਦੇ ਆ ਹਾਈ ਕਮਾਂਡ ਦੇ ਸਾਰੇ ਫੈਸਲੇ ਜਿਹੜੇ ਹੈਗੇ ਨੇ ਉਹਨਾਂ ਫੈਸਲਿਆਂ ਨੂੰ ਹਰ ਵਰਕਰ ਜਿਹੜਾ ਆ ਉਹ ਮੰਨਦਾ ਆ ਸੋ ਇਸੇ ਕਰਕੇ ਜਿਹੜੇ ਪਾਰਟੀ ਦੀਆਂ ਜਿਹੜੇ ਵਰਕਰ ਦੀਆਂ ਭਾਵਨਾਵਾਂ ਨੇ ਪਾਰਟੀ ਕੋਲ ਹੈ ਪਾਰਟੀ ਦੀਆਂ ਭਾਵਨਾਵਾਂ ਵਰਕਰ ਕੋਲ ਆਉਣਗੀਆਂ ਕੀ ਲੱਗਦਾ ਜਦੋਂ ਭਾਰਤ ਕੂਸ਼ਨਾਸ਼ੂ ਜਦੋਂ ਕੀਤੇ ਆ ਅੰਦਰ ਉਦੋਂ ਜ਼ਿਲ੍ਹਾ ਪੱਧਰ ਤੇ ਧਰਨੇ ਲੱਗੇ ਨੇ ਜਦੋਂ ਸੰਘਪਾਲਟੀ ਖੜਾ ਉਹ ਸਾਰੇ ਸਾਰੀਆਂ ਚੀਜ਼ਾਂ ਹੋਈਆਂ ਆ ਅੱਗੇ ਵੀ ਹੋਣੀਆਂ ਆ ਅਸਲ ਚ ਕੀ ਹੈਗਾ ਆ ਆਪਾਂ ਕਦੀ ਵੀ ਕਿਸੇ ਚੀਜ਼ ਨੂੰ ਕੰਪੈਰੀਜਨ ਦੇ ਨਾਲ ਜਿਹੜਾ ਹੈਗਾ ਆ ਉਹ ਜਦੋਂ ਸੱਕੜੀ ਤੇ ਤੋਲ ਕੇ ਮਿਰਾਗੇ ਤਾਂ ਉਹਦੀ ਗੱਲ ਕੁਝ ਹੋਰ ਹੁੰਦੀ ਹੈ ਪਾਰਟੀ ਸਰਦਾਰ ਸੁਖਪਾਲ ਸਿੰਘ ਖੈਰਾ ਦੇ ਨਾਲ ਖੜੀ ਅੱਜ ਤੁਸੀਂ ਆਪ ਹੀ ਦੇਖਿਆ ਸੀਐਲਪੀ ਦੇ ਲੀਡਰ ਪ੍ਰਧਾਨ ਇੰਚਾਰਜ ਜੀ ਅੱਜ ਉਹਨਾਂ ਨੂੰ ਮਿਲ ਕੇ ਆ ਕੇ ਕੋਈ ਰਣਨੀਤੀ ਤਿਆਰ ਕਰ ਰਹੇ ਨਹੀਂ ਤਾਂ ਇਹਦਾ ਮਤਲਬ ਪਾਰਟੀ ਸਰਦਾਰ ਸੁਖਪਾਲ ਸਿੰਘ ਖੈਰਾ ਦੇ ਨਾਲ ਡਟ ਕੇ ਖੜੀ ਹੈ ਕੱਲੀ ਜੇ ਜੇ ਕੱਲੀ ਕਾਂਗਰਸ ਲੜਦੇ ਆ ਕੀ ਲੱਗਦਾ ਕਾਂਗਰਸ ਕਿੰਨੇ ਚਿੱਟਾ ਦੇਖੋ ਕਾਂਗਰਸ ਆਪਣੇ ਤੌਰ ਤੇ ਇਸ ਵੇਲੇ ਮੈਂ ਉਹ ਲੀਡਰ ਐ ਜਿਹੜਾ ਬਹੁਤ ਵੱਡੇ ਵੱਡੇ ਫੜਾ ਨਹੀਂ ਮਾਰਦਾ ਹੁੰਦਾ ਸੱਚਾਈ ਤੇ ਠੋਕ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆ ਸੋ ਇਸ ਕਰਕੇ ਪਾਰਟੀ ਸਾਰੇ ਹੀ ਦਲਾਂ ਤੋਂ ਵੱਡੀ ਜਿੱਤ ਪ੍ਰਾਪਤ ਕਰੂਗੀ ਕਿੰਨੀਆਂ ਸ਼ੀਟਾਂ ਮੰਨਦੇ ਹੋ ਫੇਰ ਵੀ ਮੇਰੀ ਗੱਲ ਸੁਣੋ ਨਾ ਤੇ ਮੈਂ ਲੀਡਰਾਂ ਵਾਂਗੂ ਜੋਤਸੀ ਐ ਤੇ ਨਾ ਹੀ ਮੈਂ ਕਦੀ ਝੂਠ ਬੋਲਿਆ ਤੇ ਜਿਹੜੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਉਹਦੇ ਵਾਸਤੇ ਮੇਰੇ ਕੋਲੇ ਅਜੇ ਤੱਕ ਕੋਈ ਮੰਨਤੀ-ਗਿੰਤੀ ਹੈਗੀ ਨਹੀਂ ਪਰ ਸਾਰੇ ਦਲਾਂ ਨਾਲੋਂ ਵੱਧ ਸੀਟਾਂ ਕਾਂਗਰਸ ਕੋਲ ਹੋਣਗੀਆਂ ਜੀ ਨਾਗਰਾ ਸਾਹਿਬ ਬੀਜੇਪੀ ਦਾ ਤਾਂ ਦੇਖੋ ਸਿੱਧਾ ਅਟੈਕ ਕਰ ਰਹੇ ਨੇ ਰਾਜਾ ਵੜਿੰਗ ਤੇ ਕਿ ਉਹ ਪੈਰੀ ਪੈ ਕੇ ਆਏ ਨੇ ਮਾਫੀ ਮੈਂ ਇੱਕ ਤੁਹਾਨੂੰ ਗੱਲ ਦੱਸਾਂ ਤੁਸੀਂ ਸਾਡੇ ਮੂੰਹ 'ਚ ਭਾਜੀ ਗੱਲਾਂ ਪਾਉਣ ਦੀ ਕੋਸ਼ਿਸ਼ ਨਾ ਕਰੋ ਕੌਣ ਕੀ ਕਹਿ ਰਿਹਾ ਠੀਕ ਹੈ ਉਹ ਤੇ ਸੁਖਬੀਰ ਬਾਦਲ ਨੂੰ ਵੀ ਕਹਿ ਰਿਹਾ ਹੈਗਾ ਵੀ ਲੰਮਾ ਪੈ ਕੇ ਆ ਗਿਆ ਉਹ ਤੇ ਹੋਰਾਂ ਨੂੰ ਵੀ ਕਹਿ ਰਿਹਾ ਉਹਨੂੰ ਪੁੱਛੋ ਤੇ ਸਹੀ ਕਹਿ ਕੰਨੂ ਰਿਹਾ ਹੂੰ ਬੀਜੇਪੀ ਦਾ ਕੋਈ ਭੁਖਾ ਐਵੇਂ ਤੁਸੀਂ ਆਪਣੇ ਕੋਲੋਂ ਬਣਾਈ ਜਾਂਦੇ ਹੋ ਕੀ ਹੋਊਗਾ ਜਿਵੇਂ ਸਿੱਧੂ ਐਂਡ ਜਿਹੜਾ ਇੱਕ ਗੱਲ ਦੱਸੋ ਜਦੋਂ ਦੀ ਦੁਨੀਆ ਬਣੀ ਆ ਘਰ ਚ ਪਾਂਡੇ ਖੜਕ ਕੇ ਤੇ ਆਏ ਨੇ ਤੁਹਾਡੇ ਘਰ ਵੀ ਖੜਕਣ ਡਏ ਆ ਜੀ ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਘਰ ਦੇ ਆ ਕਹਿੰਦੇ ਨੇ ਤੇ ਤੁਸੀਂ ਮੋਰ ਦਾ ਜਵਾਬ ਨਹੀਂ ਦੇ ਸਕਣਾ ਬੀਜੇਪੀ ਦਾ ਭੁਖਾ ਕਿਵੇਂ ਦੇਖਦੇ ਹੋ ਕਿਵੇਂ ਦੇਖਦੇ ਹੋ ਜਾ ਖੜੇ ਜਾ ਬੀਜੇਪੀ ਦਾ ਕੋਈ ਭੁਖ ਨਹੀਂ ਪੰਜਾਬ ਦੇ ਵਿੱਚ ਹਾਂਜੀ ਔਰ ਬੀਜੇਪੀ ਨੂੰ ਜਿੱਡੀ ਭੈੜੀ ਮਾਰ ਇਸ ਲੋਕ ਸਭਾ ਚ ਪੈਣੀ ਆ ਕਦੀ ਬੀਜੇਪੀ ਨਹੀਂ ਖਾਦੀ ਨਹੀਂ ਹੋਣੀ ਕੋਈ